ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰਨ ਜਾ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਤੇ ਸਾਧ ਸੰਗਤ ਜੀ ਇਸ ਦੀ ਵਿਆਖਿਆ, ਜਿਸ ਦੇ ਵਿੱਚ ਆਪ ਸਭ ਸੰਗਤ ਹੁਣ ਤੱਕ ਸਰਵਣ ਕਰ ਚੁੱਕੇ ਹੋ ਚਾਰ ਸੌ ਅਠੱਤੀ ਛੰਦ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਨਰਾਜ ਛੰਦ ਆਨ ਆਨ ਸੂਰਮਾ ਸੰਧਾਨ ਬਾਣ ਧਾਵਹੀ। ਅਤੇ ਸਾਧ ਸੰਗਤ ਜੀ, ਰਣ ਮੈਦਾਨ ਦੇ ਵਿੱਚ, ਯੁੱਧ ਭੂਮੀ ਦੇ ਵਿੱਚ ਜੋ ਸੂਰਮੇ ਹਨ, ਉਹ ਆ ਆ ਕੇ ਬਾਣਾਂ ਦੀ ਨਿਸ਼ਾਨਾ ਬੰਨ੍ਹ ਕੇ ਅੱਗੇ ਵਧਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੂਜ ਜੂਝ ਕੈ ਮਰੈ ਸੁਦੇਵ ਨਾਰ ਪਾਵਹੀ। ਜੋ ਲੜਾਈ ਵਿੱਚ ਰੁੱਝ ਕੇ ਮਰਦੇ ਹਨ, ਉਹ ਅਪਸਰਾਵਾਂ ਨੂੰ ਪ੍ਰਾਪਤ ਕਰ ਲੈਂਦੇ ਹਨ। ਪ੍ਰਾਪਤ ਕਰਨਾ ਤੋਂ ਭਾਵ ਇਹ ਨਹੀਂ ਕਿ ਉਹ ਅਪਸਰਾਵਾਂ ਦੇ ਕਰਕੇ ਮਰਦੇ ਹਨ ਜਾਂ ਜੂਝ ਕੇ ਸ਼ਹੀਦ ਹੁੰਦੇ ਹਨ। ਸਾਧ ਸੰਗਤ ਜੀ, ਉਹ ਹੱਕ ਸੱਚ ਦੇ ਲਈ ਲੜਾਈ ਆਪਣੇ ਪੱਖੋਂ ਲੜ ਕੇ ਸ਼ਹੀਦ ਸੂਰਵੀਰਤਾ ਦਿਖਾ ਕੇ ਹੁੰਦੇ ਹਨ ਅਤੇ ਉਹਨਾਂ ਦਾ ਜੋ ਸੰਕਲਪ ਹੈ ਉਹ ਪਸ਼ ਅਪਸਰਾਵਾਂ ਨਹੀਂ ਹਨ, ਪਰ ਫਿਰ ਵੀ ਅਪਸਰਾਵਾਂ ਨੂੰ ਪ੍ਰਾਪਤ ਕਰ ਲੈਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋ ਰੀਝ ਰੀਝ ਅਸ਼ਰਾ ਅਲਸ਼ ਸੂਰਣੋ ਬਰੈ। ਅਤੇ ਦੇਵ ਇਸਤਰੀਆਂ ਰੀਝ ਰੀਝ ਕੇ ਬੜੇ ਹੀ ਚਾਅ ਦੇ ਨਾਲ ਅਣਦਿੱਖ ਅਥਵਾ ਅਦਾਗ ਸੂਰਮਿਆਂ ਨੂੰ, ਕਹਿਣ ਤੋਂ ਭਾਵ ਹੈ ਕਿ ਜੋ ਦਾਗੀ ਸੂਰਮੇ ਨਹੀਂ ਹਨ, ਦਾਗੀ ਸਾਧ ਸੰਗਤ ਜੀ ਉਹ ਹਨ ਜੋ ਭੱਜ ਗਏ ਹਨ, ਕਾਇਰ ਹਨ, ਅਤੇ ਅਦਾਗ ਉਹ ਹਨ ਜਿਨ੍ਹਾਂ ਨੇ ਆਪਣੇ ਪ੍ਰਣ ਦੇ ਉੱਪਰ ਪਹਿਰਾ ਦਿੱਤਾ ਹੈ ਅਤੇ ਸ਼ਹੀਦ ਹੋ ਗਏ ਹਨ, ਉਹਨਾਂ ਨੂੰ ਦੇਵ ਇਸਤਰੀਆਂ ਵਰਦੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਵੀਨ ਬੀਨ ਕੈ ਸੁਦੀਨ ਪਾਨ ਕੈ ਤਰੈ। ਪ੍ਰਵੀਨ ਯੋਧਿਆਂ ਨੂੰ ਚੁਣ ਚੁਣ ਕੇ, ਪ੍ਰਵੀਨ ਤੋਂ ਭਾਵ ਹੈ ਕਿ ਜੋ ਉੱਚ ਕੋਟੀ ਦੇ ਯੋਧੇ ਸੂਰਮੇ ਹਨ, ਉਹਨਾਂ ਨੂੰ ਚੁਣ ਕੇ ਸ਼੍ਰੇਸ਼ਟ ਸੁੱਧ ਬੁੱਧ ਵਾਲਿਆਂ ਦਾ ਹੱਥ ਧਾਰਨ ਕਰਦੀਆਂ ਹਨ। ਹੱਥ ਧਾਰਨ ਤੋਂ ਕਰਨ ਤੋਂ ਭਾਵ ਹੈ ਕਿ ਆਪਣੀ ਜ਼ਿੰਦਗੀ ਪੂਰੀ ਉਹਨਾਂ ਨੂੰ ਸੌਂਪ ਦਿੰਦੀਆਂ ਹਨ ਉਹਨਾਂ ਦੇ ਹੱਥ 'ਚ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਨਦ ਬੱਧ ਅਧ ਹਵੈ ਬਿਰੁੱਧ ਸੂਰ ਧਾਵਹੀ। ਹਥਿਆਰਬੰਦ ਜੋ ਸੂਰਮੇ ਹਨ, ਸਾਧ ਸੰਗਤ ਜੀ, ਜੋ ਹਥਿਆਰਬੰਦ ਸੂਰਮੇ ਹਨ, ਉਹ ਲੱਕ ਬੰਨ੍ਹ ਕੇ, ਕਹਿਣ ਤੋਂ ਭਾਵ ਹੈ ਕਿ ਕਮਰ ਕੱਸਾ ਕਰਕੇ ਲੱਕ ਬੰਨ੍ਹ ਕੇ ਸਾਹਮਣੇ ਹੋ ਕੇ ਧਾਵਾ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਕਰੋਧ ਸਾਗ ਤੀਸ਼ਣਨ ਕੇ ਤਾਕ ਸਤਰ ਲਾਵਹੀ।
ਤੀਖਣ ਸਾਗਾ ਲੈ ਕੇ ਵੈਰੀ ਦਾ ਨਿਸ਼ਾਨਾ ਬੰਨ੍ਹ ਕੇ ਮਾਰ ਦਿੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲੂਝ ਕੈ ਗਿਰੈ ਅਲੂਝ ਲੂਝ ਕੈ ਹਠੀ। ਇਹ ਯੁੱਧ ਵਿੱਚ ਜੂਝ ਕੇ ਸਾਧ ਸੰਗਤ ਜੀ ਸੂਰਮੇ ਜੋ ਹਨ ਉਹ ਡਿੱਗਦੇ ਹਨ ਅਤੇ ਹਠੀ ਯੋਧੇ ਬੇਲਾਗ ਹੋ ਕੇ ਲੜਦੇ ਹਨ। ਸਾਧ ਸੰਗਤ ਜੀ ਨਿਡਰ ਹੋ ਕੇ ਜੋ ਸੂਰਮੇ ਹਨ ਮੈਦਾਨ 'ਚ ਲੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਬੂਝ ਔਰ ਧਾਵ ਹੀ ਬਣਾਏ ਸੈਨ ਇਕੱਠੀ। ਸੈਨਾ ਨੂੰ ਇਕੱਠੀਆਂ ਕਰਕੇ ਅਣਜਾਣੇ ਪਾਸੇ ਵੱਲ ਧਾਵਾ ਕਰਦੇ ਹਨ। ਕਹਿਣ ਤੋਂ ਭਾਵ ਹੈ ਕਿ ਇੱਕਦਮ ਸੈਨਾ ਇਕੱਠੀ ਕਰਕੇ ਉਧਰ ਧਾਵਾ ਕਰਦੇ ਹਨ ਜਿੱਧਰ ਕੋਈ ਸੋਚ ਨਾ ਰਿਹਾ ਹੋਵੇ ਕਿ ਇੱਧਰ ਧਾਵਾ ਹੋ ਸਕਦਾ ਹੈ, ਉਧਰ ਅਣਜਾਣੇ ਪਾਸੇ ਵੱਲ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੰਗੀਤ ਭੁਜੰਗ ਪ੍ਰਿਆਤ ਛੰਦ ਕਾਗੜਦੰ ਕੋਪਾ ਰਾਗੜਦੰ ਰਾਜਾ। ਸੰਭਲ ਦਾ ਰਾਜਾ ਕ੍ਰੋਧਿਤ ਹੋਇਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਘਾਗੜਦੰ ਘੋਰੇ ਬਾਗੜਦੰ ਬਾਜਾ। ਜ਼ੋਰ ਦਾ ਨਗਾਰਾ ਫਿਰ ਵੱਜਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਫਾਗੜਦੰ ਫੀਲੰ ਛਾਗੜਦੰ ਛੂਟੇ। ਹਾਥੀ ਛੁੱਟ ਕੇ ਇੱਕਦਮ ਸਾਧ ਸੰਗਤ ਜੀ ਟੁੱਟ ਕੇ ਪੈ ਗਏ ਹਨ, ਧਾਵਾ ਬੋਲ ਦਿੱਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਾਗੜਦੰ ਸੂਰੰ ਜਾਗੜਦੰ ਜੂਟੇ। ਅਤੇ ਸੂਰਮੇ ਜੁਟ ਗਏ ਹਨ, ਇਕੱਠੇ ਹੋ ਗਏ ਹਨ ਜੰਗ ਦੇ ਮੈਦਾਨ 'ਚ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਗੜਦੰ ਬਾਜੇ ਨਾਗੜਦੰ ਨਗਾਰੇ। ਨਗਾਰੇ ਸਾਧ ਸੰਗਤ ਜੀ ਵੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਾਗੜਦੰ ਯੋਧਾ ਮਾਗੜਦੰ ਮਾਰੇ। ਸੂਰਮੇ ਮਾਰੋ ਮਾਰੋ ਕਹਿੰਦੇ ਹਨ, ਮਾਰੋ ਮਾਰੋ ਦੀਆਂ ਆਵਾਜ਼ਾਂ ਲਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਡਾਗੜਦੰ ਡਿਗੇ ਖਾਗੜਦੰ ਖੂਨੀ। ਖੂਨ ਨਾਲ ਲੱਥ ਪੱਥ ਯੋਧੇ ਡਿੱਗਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਾਗੜਦੰ ਚੌਪੇ ਦਾਗੜਦੰ ਦੂਨੀ। ਅਤੇ ਸੂਰਮਿਆਂ ਵਿੱਚ ਦੁੱਗਣਾ ਚਾਅ ਚੜ੍ਹਦਾ ਹੈ। ਸੂਰਮਿਆਂ ਵਿੱਚ ਸਾਧ ਸੰਗਤ ਜੀ ਪਹਿਲਾਂ ਨਾਲੋਂ ਵੀ ਜ਼ਿਆਦਾ ਜੋ ਚਾਅ ਹੈ ਉਹ ਚੜ੍ਹ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਾਗੜਦੰ ਹੱਸੇ ਸਾਗੜਦੰ ਸਿੱਧੰ। ਸਿੱਧ ਲੋਕ ਯੁੱਧ ਨੂੰ ਵੇਖ ਕੇ ਹੱਸ ਰਹੇ ਹਨ। ਸਾਧ ਸੰਗਤ ਜੀ ਜੋ ਸਿੱਧ ਲੋਕ ਹਨ ਉਹ ਇਸ ਯੁੱਧ ਨੂੰ ਦੇਖ ਕੇ ਹੱਸ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਾਗੜਦੰ ਭਾਜੇ ਬਾਗੜਦੰ ਬ੍ਰਿਧਨ। ਵੱਡੇ ਵੱਡੇ ਯੋਧੇ ਭੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਛਾਂਗੜਦੰ ਛੁੱਟੇ ਤਾਗੜਦੰ ਤੀਰੰ।
ਅਤੇ ਤੀਰ ਛੁੱਟਦੇ ਹਨ, ਇੰਜ ਤੀਰ ਹੱਥਾਂ ਵਿੱਚੋਂ ਛੁੱਟਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਾਗੜਦੰ ਜੁਟੇ ਬਾਗੜਦੰ ਬੀਰੰ, ਅਤੇ ਸੂਰਮੇ ਯੁੱਧ ਕਰਮ ਵਿੱਚ ਜੁਟੇ ਹੋਏ ਹਨ, ਰੁੱਝੇ ਹੋਏ ਹਨ, ਜੂਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਾਗੜਦੰ ਕੁਹ ਕੇ ਬਾਗੜਦੰ ਬਾਣੰ, ਬਾਣ ਕੋਹ ਕੋਹ ਕੇ ਕਰਦੇ ਚੱਲਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਫਾਗੜਦੰ ਫਰਕੇ ਨਾਗੜਦੰ ਨਿਸ਼ਾਨੰ, ਨਿਸ਼ਾਨ ਝੰਡੇ ਝੂਲਦੇ ਹਨ। ਜੀ ਮਹਾਰਾਜ ਕਹਿੰਦੇ ਹਨ ਕਿ ਝੰਡੇ ਝੂਲਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਗੜਦੰ ਬਾਜੀ ਭਾਗੜਦੰ ਭੇਰੀ, ਭੇਰੀਆਂ ਵੱਜਦੀਆਂ ਹਨ। ਇਹ ਵੀ ਸਾਧ ਸੰਗਤ ਜੀ ਜੋ ਸਾਜ਼ ਹੈ। ਸਾਗੜਦੰ ਸੈਣੰ ਫਾਗੜਦੰ ਫੇਰੀ, ਅਤੇ ਸੈਨਾ ਨੂੰ ਪਰਤਾ ਦਿੱਤਾ ਹੈ। ਕਹਿਣ ਤੋਂ ਭਾਵ ਹੈ ਕਈ ਸੈਨਾ ਨੂੰ ਮੋੜ ਦਿੱਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਾਗੜਦੰ ਭੀਰੰ ਕਾਗੜਦੰ ਕੰਪੈ, ਡਰਾਕਲ ਲੋਕ, ਕਾਇਰ ਲੋਕ, ਜੋ ਡਰਪੋਕ ਲੋਕ ਯੁੱਧ ਵਿੱਚ ਆ ਗਏ ਹਨ, ਜਿਨ੍ਹਾਂ ਦੇ ਸਾਧ ਸੰਗਤ ਜੀ ਪੱਲੇ ਕੁਝ ਨਹੀਂ ਹੈ, ਉਹ ਡਰਦੇ ਫਿਰਦੇ, ਕੰਬਦੇ ਫਿਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਾਗੜਦੰ ਮਾਰੇ ਜਾਗੜਦੰ ਜੰਪੈ, ਮਾਰੇ ਹੋਏ ਤੋਬਾ ਤੋਬਾ ਜਪਦੇ ਹਨ, ਕੰਨਾਂ ਨੂੰ ਹੱਥ ਲਾਉਂਦੇ ਹਨ। ਉਹਨਾਂ ਨੂੰ ਵੀ ਸਾਧ ਸੰਗਤ ਜੀ ਪੂਰੀ ਕੁੱਟ ਪੈ ਰਹੀ ਹੈ ਜੰਗ ਯੁੱਧ ਦੇ ਵਿੱਚ, ਭੱਜਦੇ ਫਿਰਦੇ ਹਨ, ਆਪਣੀ ਜਾਨ ਬਚਾਉਂਦੇ ਫਿਰਦੇ ਹਨ। ਮਹਾਰਾਜ ਕੀ ਕਹਿੰਦੇ ਹਨ ਕਿ ਛਾਗੜਦੰ ਸ਼ੰਪੰ ਪ੍ਰੰ ਭਾਗੜਦੰ ਭੱਜ, ਛੇਤੀ ਨਾਲ ਭੱਜਦੇ ਹਨ ਬਹੁਤ ਹੀ, ਜਿਵੇਂ ਸਾਧ ਸੰਗਤ ਜੀ ਮੱਛੀ ਪਾਣੀ ਚੋਂ ਕੱਢ ਕੇ ਸੁੱਟੀ ਹੋਵੇ ਤੜਫਦੀ ਹੈ, ਇਸ ਤਰ੍ਹਾਂ ਤੜਫ ਤੜਫ ਕੇ ਭੱਜਦੇ ਹਨ। ਇੱਧਰ ਉੱਧਰ ਉਹਨਾਂ ਨੂੰ ਕੁਝ ਨਹੀਂ ਦਿਖ ਰਿਹਾ, ਆਪਣੀ ਜਾਨ ਬਚਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਾਗੜਦੰ ਚਿਤਨ ਲਾਕੜਦੰ ਲਾਜੇ, ਚਿੱਤ ਵਿੱਚ ਸ਼ਰਮਿੰਦੇ ਹਨ। ਸ਼ਰਮਿੰਦੇ ਇਸ ਕਰਕੇ ਹਨ ਕਿ ਘਰ ਜਾ ਕੇ ਲੋਕਾਂ ਨੂੰ ਕੀ ਮੂੰਹ ਵਿਖਾਵਾਂਗੇ ਕਿ ਅਸੀਂ ਜੰਗ 'ਚੋਂ ਭੱਜ ਕੇ ਆ ਗਏ ਹਾਂ, ਕਾਇਰਤਾ ਵਾਲਾ ਕੰਮ ਕਰ ਦਿੱਤਾ ਹੈ, ਤਾਂ ਸ਼ਰਮਿੰਦੇ ਹੋ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਛਾਗੜਦੰ ਸ਼ੋਰਿਓ ਰਾਗੜਦੰ ਰਾਜਨ, ਕਲਕੀ ਨੇ ਸੰਭਲ ਦੇ ਰਾਜੇ ਨੂੰ ਛੱਡ ਦਿੱਤਾ ਹੈ। ਕਹਿਣ ਤੋਂ ਭਾਵ ਹੈ ਕਿ ਭਜਾ ਦਿੱਤਾ ਹੈ। ਅੱਗੇ ਕਹਿੰਦੇ ਹਨ ਕਿ ਸਾਗੜਦੰ ਸੈਣੰ ਭਾਗੜਦੰ ਭਾਜਾ, ਅਤੇ ਜੋ ਸੈਨਾ ਹੈ ਉਹ ਭੱਜ ਤੁਰੀ ਹੈ, ਉੱਠ ਤੁਰੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਛਾਗੜਦੰ ਛੂਟੇ ਬਾਗੜਦੰ ਬਾਣੰ, ਬਾਣ ਛੁੱਟ ਰਹੇ ਹਨ, ਤੀਰ ਜੋ ਹਨ ਉਹ ਚੱਲਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਾਗੜਦੰ ਰੋਕੀ ਦਾਗੜਦੰ ਦਿਸਾਣੰ, ਉਹਨਾਂ ਨੇ ਦਿਸ਼ਾਵਾਂ ਰੋਕ ਦਿੱਤੀਆਂ ਹਨ। ਇੰਨੀ ਭਾਰੀ ਮਾਤਰਾ 'ਚ ਜੋ ਤੀਰ ਚੱਲ ਰਹੇ ਹਨ, ਪਤਾ ਨਹੀਂ ਲੱਗ ਰਿਹਾ ਕਿ ਕਿਹੜੀ ਦਿਸ਼ਾ ਕਿੱਧਰ ਹੈ, ਇਸ ਤਰ੍ਹਾਂ ਦਿਸ਼ਾਵਾਂ ਰੋਕ ਦਿੱਤੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਾਗੜਦੰ ਮਾਰੇ ਬਾਗੜਦੰ ਬਾਣੰ, ਬਾਣ ਮਾਰੇ ਜਾ ਰਹੇ ਹਨ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਟਾਗੜਦੰ ਟੂਟੇ ਤਾਗੜਦੰ ਤਾਣੰ, ਵੈਰੀ ਦਾ ਤਰਾਣ ਟੁੱਟ ਰਿਹਾ ਹੈ। ਕਹਿਣ ਤੋਂ ਭਾਵ ਹੈ ਕਿ ਵੈਰੀ ਦਾ ਹੌਸਲਾ ਟੁੱਟ ਰਿਹਾ ਹੈ, ਵੈਰੀ ਦੀ ਜੋ ਲੈ ਹੈ ਟੁੱਟ ਰਹੀ ਹੈ, ਵੈਰੀ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲਾਗੜਦੰ ਲਾਗੇ ਦਾਗੜਦੰ ਦਾਹੇ, ਅਗਨੀ ਬਣਾ ਬਾਣਾਂ ਦੇ ਲੱਗਣ ਨਾਲ ਸੜ ਗਏ ਹਨ। ਬਾਣਾਂ ਵਿੱਚੋਂ ਅੱਗ ਨਿਕਲ ਰਹੀ ਹੈ ਜੋ ਛੱਡੇ ਜਾ ਰਹੇ ਹਨ, ਉਹਨਾਂ ਦੇ ਵੱਜਦੇ ਹੀ ਸੜ ਕੇ ਸਵਾਹ ਹੋ ਰਹੇ ਹਨ ਵੈਰੀ। ਮਹਾਰਾਜ ਅੱਗੇ ਕਹਿੰਦੇ ਹਨ ਕਿ ਡਾਗੜਦੰ ਡਾਰੇ ਬਾਗੜਦੰ ਬਾਹੇ, ਬਾਕੀਆਂ ਨੂੰ ਭਜਾ ਦਿੱਤਾ ਹੈ ਅਤੇ ਬਾਕੀਆਂ ਨੂੰ ਭਜਾ ਦਿੱਤਾ ਹੈ, ਕਈ ਵਿੱਚ ਮਾਰੇ ਗਏ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।